ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਹਰੀ ਕੇ ਬੁਰਜ ਪਹੁੰਚ ਚੁੱਕੇ ਜੀ ਬਾਈ ਰਾਣਿਆਂ ਕੋਲ ਜੀ, ਜ਼ਿਲ੍ਹਾ ਫਰੀਦਕੋਟ ਪੈਂਦਾ, ਤਹਿਸੀਲ ਜੈਤੋ। ਦੇਖੋ ਘੱਟੋ ਘੱਟ ਵੀ ਅੱਜ 7-8 ਦੇ ਲਗਭਗ ਗਾਵਾਂ ਸੇਲ। ਮਾੜਾ ਕੈਮਰਾ ਘੁਮਾ ਦਿਓ, ਚੰਗੇ ਚੰਗੇ ਭਾਅ ਹੋਣਗੇ, ਬਿਲਕੁਲ ਛੋਟੇ ਛੋਟੇ ਭਾਅ ਕਹਿੰਦੇ ਵੀਰ ਨੇ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਰਾਣੇ ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਵਧੀਆ ਜੀ।
ਚਲੋ ਵੇਖ ਗਿਆ ਮਾਲ ਪਿਛਲਾ?
ਹਾਂਜੀ, ਵੇਖ ਗਿਆ ਸੀਗੇ।
ਚਲੋ ਚਲੋ ਚਲੋ।
ਹਾਂਜੀ।
ਬਾਕੀ ਭਾਅ ਜਾਇਜ਼ ਹੁੰਦਾ ਨਾ ਤੁਹਾਡਾ, ਭਾਅ ਨਾਲ ਹੀ ਵਿਕਣਾ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ, ਜਾਇਜ਼ ਭਾਅ ਨਾਲ ਹੀ ਵਿਕਣਾ ਜੀ। ਹਾਂਜੀ ਹਾਂਜੀ, ਇਹ ਬਿਆਨਾ ਪਾਤਾ ਸੀ ਸਾਈ 1000 ਰੁਪਈਆ ਬੰਦੇ ਨੇ, ਉਹਨਾਂ ਦੇ ਰਿਸ਼ਤੇਦਾਰੀ 'ਚ ਮਰਗ ਮੁਰਗ ਹੋ ਗਈ, ਉਹ ਵਿਚਾਰਾ ਆਇਆ ਨੀਗਾ ਤੇ ਮੈਨੂੰ ਫਿਰ ਉਡੀਕਣਾ ਪੈ ਗਿਆ।
ਭਾਅ ਨਾਲ ਹੀ। ਆ ਫਿਰ ਰਹਿ ਗਈ ਜੀ। ਹਾਂਜੀ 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 ਹਾਂਜੀ।
ਫੋਨ ਵੈੜ ਦੇ ਬਹੁਤ ਜ਼ਿਆਦਾ ਆਏ ਸੀ, ਥੋੜੇ ਨਹੀਂ ਆਏ ਜੀ ਗੱਲ।
ਹਾਂ ਚਲੋ ਕੋਈ ਗੱਲ ਨਹੀਂ, ਕੋਈ ਵੇਖਦੇ ਰਹਿੰਦੇ, ਕੋਈ ਕਰ ਰਹਿ ਗਿਆ, ਕੋਈ ਕਰ ਗਿਆ ਕਿ ਨਹੀਂ ਜੀ।
ਹਾਂਜੀ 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 ਕਰੋ।
ਹੋਰ ਠੀਕ ਠਾਕ ਬਾਈ ਜੀ? ਚਲੋ ਕਰੀ ਸ਼ੁਰੂ, ਆ ਜਾਓ ਫਿਰ, ਲਿਆਓ ਜੀ, ਬਸ ਠੀਕ, ਜਾਓ। ਇਧਰੋਂ ਲੈ ਗਈ ਫਿਰ ਹਨਾ।
ਹਾਂਜੀ ਬਾਈ ਜੀ।
ਇਹ ਗੱਭਣ ਜੀ?
ਨਹੀਂ, ਗੱਭਣ ਨਹੀਂ, ਟੀਕਾ ਇਹਦੇ ਵੈਸੇ ਪਰਸੋਂ ਹੀ ਭਰਾਇਆ ਜੀ।
ਠੀਕ ਆ।
ਹਾਂਜੀ ਹਾਂਜੀ।
ਅੱਛਾ, ਤੇ ਹੁਣ ਦੁੱਧ ਕਿੰਨਾ?
ਦੁੱਧ ਹੁਣ ਇਹਦੇ ਥੱਲੇ 7 ਲੀਟਰ ਹੈਗਾ ਜੀ।
7 ਕਿਲੋ ਹੈਗਾ।
ਹਾਂਜੀ ਹਾਂਜੀ, ਹੈ 7 ਲੀਟਰ ਹੈ, ਮਗਰਲੇ ਤੁਹਾਨੂੰ ਤਿਲ ਜੀ।
ਠੀਕ ਹੈ। ਤੇ ਹਾਂਜੀ, ਅੱਛਾ ਤੇਲ ਆ।
ਭਾਅ ਬਿਲਕੁਲ ਮੁਫਤ ਦਾ ਜੀ।
ਠੀਕ ਆ।
ਉਦੋਂ ਬਾਈ ਨੇ ਤਾਜੀ, ਹਾਂਜੀ, ਤਾਜੀ ਲਈ ਸੀ ਘਰ ਵਾਸਤੇ ਵੈੜ 92,000 ਰੁਪਏ ਦੀ ਇਹਨੇ।
ਆ ਮਗਰਲਾ ਹਨਾ ਪਿਛਲਾ ਤੇਲ। ਅੱਛਾ ਠੀਕ ਆ।
ਹਾਂਜੀ,
ਤੇ ਖੋਲੀ ਫਿਰ ਹੁਣ, ਤੇ ਖੋਲੋ ਜੀ, ਖੋਲੋ।
ਤੇ ਤੋਰੀ ਮੜਾ ਇਹਨੂੰ ਖੋਲ ਕੇ।
ਲੋ ਜੀ, ਨਸਲ ਨੁਸਲ ਦਾ ਬਹੁਤ ਬੈਠ ਤੇ ਦੁੱਧ 7 ਕਿਲੋ ਹੈਗਾ।
ਹਾਂਜੀ ਹਾਂਜੀ,
ਹੀਟ ਦੀ ਆਈ ਹੋਈ ਫਿਰ
ਹੀਟ ਦਾ ਟੀਕਾ ਪਰਸੋਂ ਭਰਾਤਾ ਜੀ।
ਭਰਾ ਦਾ ਵਾ।
ਹਾਂਜੀ ਹਾਂਜੀ, ਬਲੱਡ ਬਲੂਡ ਦੇ ਗਈ ਜੀ, ਆਵੇ ਨਿਸ਼ਾਨੀ ਲੱਗੀ ਵੀ ਆ।
ਆ ਚਲੀ ਗਈ ਫਿਰ ਲੱਗਦਾ ਹੀਟ। ਬਸ ਬਸ। ਲਓ ਜੀ,
ਹਾਂਜੀ, ਰਹਿਣੀ ਨਾ ਰਹਿਣੀ ਅਗਲੇ ਦੀ ਕਿਸਮਤ ਆ ਜੀ,
ਆ ਬਿਲਕੁਲ ਬਿਲਕੁਲ। ਚਲੋ ਆਪਾਂ ਤਾਂ ਹੁਣ ਖਾਲੀ ਕਹਿ ਕੇ ਦੇਣੀ ਹੈ ਜੀ, ਪਰ ਵੈੜ ਬਹੁਤ ਕੱਦ ਕਾਠ ਵਾਲੀ ਆ।
ਖਾਲੀ ਕਹਿ ਕੇ ਦੇਣੀ ਆ ਜੀ।
ਬਾਈ ਜੀ ਫਿਰ ਸੱਜਰ ਥੱਲੇ ਦੁੱਧ ਕਿੰਨੇ ਚਵਾਈ ਕੀਤੀ ਸੀ ਫਿਰ ਇਹਦੀ?
ਹਾਂਜੀ ਹਾਂਜੀ, ਸੱਜਰ ਥੱਲੇ ਦਾ ਸੀਗਾ, ਇਹਦੇ ਥੱਲੇ 24 ਲੀਟਰ ਦਾ ਜੀ।
24 ਲੀਟਰ। ਆ ਜਾਓ ਵੀਰ ਜੀ, ਆ ਜਾਓ, ਬਸ ਆ ਘੁਮਾ ਲਿਓ, ਘੁਮਾ ਲਿਓ, ਘੁਮਾ ਲਿਓ। ਠੀਕ ਆ।
ਵੱਡੀ ਬਹੁਤ ਆ ਜੀ, ਬਾਈ ਤੋਂ ਵੀ ਉੱਚੀ ਜਾਂਦੀ ਆ ਜੀ।
ਹਾਂ ਨਹੀਂ ਪੂਰੀ ਵੱਡੀ ਹੈ ਜੀ।
ਹਾਂਜੀ
ਰਾਣਾ ਜੀ ਭਾਅ ਭੂ ਬਸ ਛੋਟੇ ਜਿਹੇ ਰੱਖਣੇ ਆ ਹਨਾ, ਤੇ ਬਸ।
ਹਾਂਜੀ, ਭਾਅ ਜੀ ਬਸ ਆਫਰ ਹੀ ਆ ਜੀ, ਜਿਹੜੇ ਬੰਦੇ ਨੂੰ ਹੁਣ ਮੰਨ ਕੇ ਚੱਲੋ ਵੀ 6 ਕਿਲੋ 7 ਕਿਲੋ ਦੁੱਧ ਆ ਜੀ, ਮੱਝ ਵਰਗਾ ਦੁੱਧ ਆ ਜੀ, ਚਾਹ ਪਾਣੀ ਵਾਲੇ ਦਾ ਬਣੀ ਜਾਊਗਾ ਜੀ।
ਹਾਂ ਚਲੋ ਗਾਂ ਚਾਹ ਪਾਣੀ ਬਣੀ ਜਾਊਗੀ ਨਹੀਂ ਅਗਲੇ ਦਾ। ਹਾਂਜੀ ਹਾਂ, ਬੋਲੋ ਜੀ।
ਹਾਂਜੀ, ਇਹ 12,000 ਰੁਪਏ ਦੇ ਦਾਂਗੇ ਜੀ, ਬਾਹਲਾ ਨਹੀਂ ਕਹਿੰਦੇ ਜੀ ਇਹਦਾ।
ਚਲੋ 12,000 ਦੇ, ਚਲ ਜਾਣ ਦਿਓ।
ਹਾਂਜੀ ਹਾਂਜੀ, ਹੁਣ ਇਦੋਂ ਦਾ ਛੋਟਾ ਭਾਅ ਵੱਛੀ ਨਹੀਂ ਆਉਂਦੀ ਤੇ ਜੇ ਰਹਿ ਕਰ ਗਈ ਜੀ ਤੇ ਵੈੜ ਨੇ 70,000 ਦੀ ਨੇ ਤੋਂ ਤਿੰਨ ਨਹੀਂ ਵਿਕ ਜਾਣਾ ਜੀ।
ਠੀਕ ਆ, ਬਸ ਚੱਲਣ। ਨਹੀਂ ਨਹੀਂ ਇਹ ਦੂਰੋਂ ਕੁਛ ਨਹੀਂ ਹੈਗੀ, ਹੈਗੀ ਜੀ, ਹੈਗੀ।
ਹਾਂਜੀ, ਜਰਸੀ ਜੀ,
ਤੇ ਆਹ ਜਰਸੀ ਆ ਗਈ, ਇਹ ਤੋਕੜ ਗੱਭਣ ਜੀ,
ਇਹ ਛੇਵਾਂ ਮਹੀਨਾ ਲੱਗ ਗਿਆ ਜੀ ਇਹਨੂੰ।
ਛੇਵਾਂ ਮਹੀਨਾ ਲੱਗ ਗਿਆ। ਦੁੱਧ ਕਿੰਨਾ?
ਹਾਂਜੀ, ਛੇਵੇਂ ਮਹੀਨੇ ਦੇ 3 ਦਿਨ ਹੋ ਗਏ।
ਦੁੱਧ ਛੇ, ਇਹ ਵੀ ਖੋਲੋ।
ਦੁੱਧ ਦੇ ਥੱਲੇ 6 ਕਿਲੋ ਜੀ। ਤੇ ਖੋਲੋ ਜੀ ਇਹ।
ਲੋ ਜੀ, ਦੂਜਾ ਸੂਆ ਜੀ, ਛੇਵਾਂ ਮਹੀਨਾ ਲੱਗ ਗਿਆ।
ਹਾਂਜੀ ਹਾਂ, ਘਰ ਦੀ ਆ, ਪੰਜਾਬ ਵਾਲੀ ਜਰਸੀ ਆ ਜੀ।
ਤੇ ਇਹ ਵੀ ਬਾਈ ਦੀ ਘਰ ਦੀ ਹੈ ਨਾ। ਹਾਂ ਬਿਲਕੁਲ। ਚਲੋ ਮੇਰਾ ਵੀਰ ਸਾਈ ਸੂਈ ਪਾ ਕੇ ਫਿਰ ਖਰਾਬ ਨਾ ਕੋਈ, ਹਾਂ ਕਿਉਂ ਘੰਟੇ ਡੇਢ ਘੰਟੇ ਦਾ ਕੰਮ ਹੀ ਹੁੰਦਾ ਜੀ ਇਹ, ਹਨਾ ਜੀ।
ਹਾਂ, ਸਾਈ ਪਾ ਕੇ ਬੰਦੇ ਅੱਗੇ ਖਰਾਬ ਕਰਕੇ ਵੀ ਚਾਹੇ ਤਾਂ ਪਾਓ ਹੀ ਨਾ ਤੇ ਚਾਹੇ ਆਓ ਬਾਈ ਜੀ। ਹਾਂਜੀ
ਬਾਅਦ ਫਿਰ ਤੁਹਾਨੂੰ ਪਤਾ ਅਗਲੇ ਨੂੰ ਇਹ ਹੁੰਦਾ ਵੇਖ ਗਿਆ, ਫਿਰ ਕਹਿਣਾ ਹੁੰਦਾ ਹੀ ਆ।
ਹਾਂਜੀ,
ਹੁਣ 6 ਕਿਲੋ ਦੁੱਧ ਹੈਗਾ ਪੱਕਾ।
6 ਕਿਲੋ ਦੁੱਧ ਦੀ। 3 ਦਿਨ ਕਹੀ ਗਿਆ ਮੈਂ ਆਉਣਾ ਜੀ, ਮੈਂ ਆਉਣਾ ਜੀ, ਮੈਂ ਬਸ।
ਲਓ ਜੀ, ਹਾਂਜੀ ਹਾਂਜੀ।
ਹਾਂਜੀ
ਲਓ ਜੀ, 6 ਕਿਲੋ ਦੁੱਧ ਹੁਣ ਹੈਗਾ, ਜਰਸੀ ਪਿਓਰ ਪੰਜਾਬ ਵਾਲੇ।
ਹਾਂਜੀ,
ਮਾੜਾ ਬਾਈ ਜੀ ਫੇਸ ਕੁਆਲਿਟੀ ਦਿਖਾ ਦਿਓ ਮਾੜਾ ਜਿਹਾ, ਆਹ ਦਿਖਾ ਦਿਓ। ਠੀਕ ਆ, ਚਲੋ ਲੈ ਚਲੋ, ਲੈ ਚਲੋ। ਰਾਣਾ ਫਿਰ ਇਹਦਾ ਮੁੱਲ ਕੀ ਬਾਈ ਜੀ ਇਹਦਾ?
50,000 ਦੀ ਪਹੁੰਚ 100 ਕਿਲੋਮੀਟਰ ਬਾਹਰ ਦੀ ਜੀ।
ਹਾਂਜੀ, ਲਓ ਜੀ 50,000 ਦੇ ਵਿੱਚ 100 ਕਿਲੋਮੀਟਰ, ਠੀਕ ਆ, ਪਹੁੰਚ ਹੋ ਜਾਊਗੀ, ਬਸ ਕੱਲਾ 100 ਕਿਲੋਮੀਟਰ ਕਹਿੰਦੇ ਜੀ।
50,000 ਰੁਪਏ ਚ ਪਹੁੰਚ ਕਰ ਦਿਆਂਗੇ ਜੀ। ਹਾਂਜੀ ਹਾਂਜੀ ਹਾਂਜੀ
ਹਾਂ ਚਲੋ ਠੀਕ ਆ। ਚੋ ਆਪਸ ਮਾ ਵਧੀਆ ਹੋਊਗਾ ਜੀ।
ਹਾਂਜੀ, ਇੱਕ ਨੰਬਰ ਆ ਜੀ। ਉਹ ਇੰਨਾ ਵੀ ਚੋਂਦੀ ਬਾਈ ਦੇ ਘਰ ਵਲ ਹੀ ਆ, ਬੁੜੀਆਂ ਹੀ ਚੋਂਦੀਆਂ, ਆਪ ਤਾਂ ਧਾਰ ਧੂਰ ਜਾਣਦਾ ਨਹੀਂ ਵੀ ਕਈ ਵਾਰੀ ਬੰਦੇ ਤੋਂ ਪਸ਼ੂ ਕਰੇ ਕਰਾਵੇ, ਉਹ ਵੱਖਰੀ ਗੱਲ ਆ, ਵੀ ਬੁੜੀਆਂ ਤਾਂ ਖੁਸ਼ ਹੋ ਕੇ ਮਿਲਦੀ ਕਰਦੀ ਵਧੀਆ ਬਿਲਕੁਲ।
ਠੀਕ ਆ, ਠੀਕ ਆ। ਹਾਂ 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 ਹਾਂਜੀ ਹਾਂਜੀ। ਨਹੀਂ ਬਿਲਕੁਲ ਬਿਲਕੁਲ ਬਿਲਕੁਲ। ਚਲੋ ਚਲੋ ਠੀਕ ਆ। ਤੇ ਆਹ ਸੂਆ ਜੀ ਫਿਰ
ਇਹ ਸੂਆ ਤੀਜਾ ਸੂਈ ਆ ਰੀਜਨਲ ਜੀ।
ਹਾਂਜੀ ਹਾਂਜੀ।
ਹਾਂਜੀ, ਰਾਤ ਸੂਈ ਆ ਜੀ ਇਹ ਕੱਲ ਵਾਲੀ, ਤੇ ਮਗਰੇ ਦੇ ਵੱਛਾ ਆ ਗਿਆ ਜੀ।
ਦੁੱਧ ਅੱਛਾ ਅੱਛਾ, ਵੱਛਾ ਮਗਰ ਆ ਗਿਆ, ਠੀਕ ਹੈ।
ਸੀਲ ਠੰਡੀ ਬਹੁਤ ਆ ਜੀ।
ਫਿਰ 17 18 ਥਣ ਤੋਂ ਬੜਾ।
ਦੁੱਧ ਵੈੜ ਪਾ ਦੂਗੀ 17-18 ਲੀਟਰ ਜੀ ਇਹ। 14 ਲੀਟਰ ਬੋਲੇ ਦੀ ਸਟਾਰਟਿੰਗ ਆ ਜੀ। ਪਾ ਭਲਾ 20 ਦੇਵੇ, ਆਪਾਂ 18 ਕਹਿ ਕੇ ਦੇਵਾਂਗੇ ਜੀ ਫਿਰ।
ਹਾਂਜੀ, 14 ਕਿਲੋ ਬੋਲਾ ਸਟਾਰਟ ਬੋਲਾ ਹੀ ਆ ਜੀ।
ਬੋਲੀ ਆ ਜੀ ਹੁਣ ਠੰਡੀ।
ਲਓ ਜੀ, 14 ਕਿਲੋ ਇਸ ਟਾਈਮ ਬੋਲਾ ਹੀ ਆ ਤੇ ਠੰਡਾ।
ਹਾਂਜੀ, ਠੰਡਾ ਜੀ।
ਕਰੋ ਚੈੱਕ ਤੇ ਵੈੜ ਬਹੁਤ ਸੋਹਣੀ ਆ, ਵੱਡੀ ਵੈੜ ਆ।
ਹਾਂਜੀ, ਤੀਜਾ ਸੂਆ ਸੂਈ ਵੀ ਆ ਜੀ।
ਬਾਕੀ ਤੀਜਾ ਸੂਆ ਆ ਗਿਆ ਨਾ। ਹੂੰ ਹੂੰ ਹੂੰ। ਬੱਚਾ ਪਿੱਛੇ ਬਹੁਤ ਸੋਹਣਾ ਆ ਗਿਆ ਕਿਤੇ। ਚਲੋ ਵੱਛੀ ਹੁੰਦੀ।
ਹਾਂਜੀ,
ਚਲ ਤੋਰੋ ਜੀ, ਤੋਰੋ।
ਤੋਰੋ ਜੀ। ਹਾਂ, ਏਰ ਸ਼ਹਿਰ ਦਾ ਬੱਚਾ ਜੀ, ਕਰਮ ਵਾਲੀ ਚਲੋ ਰੱਬ ਦੀ ਦੇਣ ਆ ਜੀ।
ਹਾਂਜੀ ਹਾਂ, ਆ ਬਾਜੀ, ਬਸ ਬਸ, ਠੀਕ ਠੀਕ ਆ।
ਹਾਂਜੀ ਹਾਂਜੀ।
ਚੁਆਈ ਚੁਆਈ ਵਧੀਆ ਹੈ ਨਾ ਜੀ?
ਚਵਾਈ ਇੱਕ ਨੰਬਰ ਆ ਜੀ, ਮੱਝ ਵਰਗੀ ਚਵਾਈ ਆ ਜੀ।
ਬਸ ਠੀਕ ਆ। ਹਾਂ ਹਾਂ ਹਾਂ। ਚਲੋ ਆ ਜਾਓ ਜੀ, ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ। ਇਹਦਾ ਫਿਰ ਮੁੱਲ ਜੀ
60,000 ਦੀ ਇਹ ਦੇ ਦਾਂਗੇ ਜੀ।
ਕਰ ਦਿਓ ਮਾਨਤਨ ਹੁੰਦਾ।
ਚਲ ਕੋਈ ਜਾਇਜ਼ ਜਿਹਾ ਕਰ ਦਾਂਗੇ ਜੀ, ਆਪਾਂ ਇਹਦੇ ਚ ਮੁੱਲ ਦੀ ਗੁੰਜਾਇਸ਼ ਰੱਖੀ ਨਹੀਂ ਜੀ ਉਹਦਾ।
ਠੀਕ ਆ, ਚਲੋ ਲਓ ਜੀ, 60,000 ਤੇ ਕੋਈ ਮਾਨਤਨ ਕਰ ਦੇਣਗੇ।
ਹਾਂਜੀ, ਆਮ ਬੈਠ ਤੁਰ ਫਿਰ ਕੇ ਹੈ ਜੀ, ਜਾਣ ਦੇ ਜੀ, ਚਲੋ ਜਾਣ ਦਿਓ ਜੀ।
ਚਲੋ ਇਹ ਵੀ 100 ਕਿਲੋਮੀਟਰ ਜਾਣ ਦਿਓ ਫਿਰ, ਪਹੁੰਚ ਹੀ ਜਾਣ ਦਿਓ। ਹੋਰ 100 ਕਿਲੋਮੀਟਰ। ਲਓ ਜੀ, 100 ਕਿਲੋਮੀਟਰ ਤੱਕ ਇਹ ਵੀ ਪਹੁੰਚ ਲੈ ਜਾਏ, ਕੋਈ ਨਹੀਂ।
60 ਦੇ ਵਿੱਚੋਂ ਪਹੁੰਚ ਕਰ ਦਾਂਗੇ, ਚਲੋ ਠੀਕ ਹੈ ਜੀ।
ਹਾਂ, ਕਰ ਦੇਣਗੇ 60 ਦੇ ਵਿੱਚ। ਚਲੋ ਠੀਕ ਆ।
ਹਾਂਜੀ,
ਤੇ ਆਹ ਗੱਭਣ ਜੀ?
ਸੂਈ ਵੀ ਆ ਜੀ, ਇਹਦੇ ਮਗਰ ਵੱਛਾ ਆ ਗਿਆ ਜੀ।
ਹਾਂਜੀ। ਅੱਛਾ, ਅੱਛਾ ਆ ਗਿਆ, ਠੀਕ ਆ।
ਹਾਂਜੀ, ਇਹਦੇ ਮਗਰ ਇਹ ਥੱਲੇ 14-15 ਲੀਟਰ ਦੁੱਧ ਤਿਆਰ ਆ ਜੀ।
ਦੁੱਧ ਤਿਆਰ ਆ 14-15 ਲੀਟਰ।
ਹਾਂਜੀ ਹਾਂਜੀ।
ਲਓ ਜੀ, ਆ
ਚੰਗੀ ਸੇਵਾ ਬੰਦਾ ਕਰ ਲੂਗਾ ਤਾਂ ਆਪਦੀ ਵਧਾ ਲੂਗਾ, ਤਾਂ ਨਹੀਂ ਇੰਨਾ ਤਾਂ ਨੋਰਮਲ ਸੇਵਾ ਤੇ ਹੈਗਾ ਜੀ ਇਸ ਟਾਈਮ।
ਇੰਨਾ ਨੋਰਮ, ਬਿਲਕੁਲ ਬਿਲਕੁਲ। ਲਓ ਜੀ, ਇਹ ਵੀ ਤੋਰੋ, 14-15 ਲੀਟਰ ਇਸ ਟਾਈਮ ਬੋਲੇ ਤੇ ਹੀ ਆ ਤੇ ਵੱਛਾ ਮਗਰ ਆ ਗਿਆ ਵੀ।
ਹਾਂਜੀ,
ਇਹ ਵੀ ਵੈੜ ਸੋਹਣੀ ਆ, ਵੱਡੀ ਵੈੜ ਆ। ਚੁਆਈ ਚੁਈ ਦੀ ਵਧੀਆ ਜੀ।
ਇੱਕ ਨੰਬਰ ਜੀ, ਚਵਾਈ ਦੀ ਧਾਰ ਬਣਾ ਮਾਰੇ ਜੀ ਬੰਦਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਇਹ ਵੀ ਤੋਰ ਲਓ।
ਵੇਖੋ ਜੀ, ਵੈੜ ਪੂਰੀ ਚੰਗੀ, ਦੂਜਾ ਸੂਆ, ਸਮੀ ਸਵਾਈ ਆ।
ਹੂੰ ਹੂੰ। ਠੀਕ ਆ।
ਹਾਂਜੀ,
ਆ ਕਰੋ ਚੈੱਕ ਕਰ।
ਤੇ ਭਾਅ ਇਹਦਾ ਤੋਕੜਾਂ ਵਾਲਾ ਹੀ ਕਰ ਦੇਣਾ ਜੀ। ਉਹ ਜੀ ਵੈੜ 55-60 ਹਜ਼ਾਰ ਨੂੰ ਤੋਕੜ ਗੱਭਣ ਵਿਕ ਜਾਂਦੀ 3 ਮਹੀਨੇ ਦੀ, ਤੁਹਾਨੂੰ ਵੀ ਪਤਾ ਜੀ।
ਬਸ। ਹਾਂਜੀ ਹਾਂ, ਵੇਖ ਜਾਂਦੀ ਆ।
ਹਾਂਜੀ
ਤੇ ਆਪਾਂ ਹੁਣ ਕਿੰਨਾ ਕਰਨਾ,
ਹੈ ਜੀ, ਜਿਹਦਾ ਪਹੁੰਚ ਕਰਾਉਣੀ ਤਾਂ 60,000 ਦੀ ਕਰ ਦਾਂਗੇ ਜੀ।
ਕਿੰਨਾ ਕਰਨਾ? ਹਾਂ ਹਾਂ,
100 ਕਿਲੋਮੀਟਰ ਵਾਟ ਹੋਈ, 150 ਕਿਲੋਮੀਟਰ ਵਾਟ ਹੋਈ।
ਠੀਕ ਆ।
ਜੇ ਨਹੀਂ ਕਰਾਉਣੀ ਤਾਂ 55,000 ਰੁਪਈਆ ਆਪਾਂ ਖਰਾ ਪਰਾ ਲੈ ਲਾਂਗੇ, ਪਹੁੰਚ ਅਗਲਾ ਆਪੇ ਆਪਦੀ ਕਰਦਾ ਫਿਰ।
ਚਲੋ ਬਸ ਠੀਕ ਆ, 55,000 ਰੁਪਏ ਦੇ ਦੇ, ਕੋਈ ਨਹੀਂ, ਦੇ ਦੇ ਬਸ ਠੀਕ, ਚੱਲਣ ਦੋ ਕੰਮ।
ਹਾਂਜੀ
ਨਹੀਂ ਠੀਕ ਆ, ਚਲੋ ਭਾ ਜੈ ਜੀ ਆ ਕਿ ਨਹੀਂ?
ਹਾਂਜੀ, ਭਾਅ ਬਿਲਕੁਲ ਜਾਇਜ਼ ਆ ਜੀ, ਤੁਹਾਡਾ ਮਾਣ ਬਿਲਕੁਲ ਰੱਖੀਦਾ ਜੀ।
ਨਹੀਂ ਜੈ ਛੋਟੇ ਹੀ ਕਰਨੇ ਜੀ ਬਸ ਜਿਹੜਾ ਹਨਾ। ਹਾਂ ਹਾਂਜੀ। ਤੇ ਆਹ ਜੀ।
ਮਗਰੇ ਦੇ ਵੱਛੀ ਆ ਜੀ, ਦੂਜਾ ਸੂਆ ਸੂਈ ਆ ਜੀ, 13 ਲੀਟਰ ਇਹ ਥੱਲੇ ਬੋਲੀ ਆ ਜੀ, ਪਰਸੋਂ ਦੀ ਸੂਈ ਵੀ ਆ ਇਹ।
ਹਾਂਜੀ। ਹਾਂ ਹਾਂ। ਅੱਛਾ, ਵੱਛੀ ਮਗਰ ਬਹੁਤ ਸੋਹਣੀ ਆ ਗਿਆ ਨਾ।
ਹਾਂਜੀ, ਚਾਰੂ ਚੂਰੂ ਵੇਖੋ ਜੀ, ਤੂੜੀ ਦੱਬੀ ਤੁਰੀ ਆਉਂਦੀ ਆ।
ਹੂੰ, ਨਹੀਂ ਨਹੀਂ ਠੀਕ ਹੈ।
ਹਾਂਜੀ, ਬੋਲਾ ਜੀ, 18-17 ਲੀਟਰ ਖੁੱਲਾ ਦੁੱਧ ਪਾ ਦੇਣਾ ਜੀ ਇਹਨੇ।
13 ਕਿਲੋ ਇਸ ਟਾਈਮ ਬੋਲਾ ਹੀ ਆ। ਲਓ ਜੀ, 13 ਕਿਲੋ ਇਸ ਟਾਈਮ ਬੋਲਾ ਹੀ ਆ। ਤੇ ਇਹ ਵੀ ਤੋਰੋ ਲੰਮੀ।
ਹਾਂਜੀ, ਤੇ ਮਗਰ ਵੀ ਵੱਛੀ ਵੇਖੋ, ਏਰ ਸਿਰ ਦੀ ਕਿੱਡੀ ਚੰਗੀ ਜੀ।
ਹਾਂ, ਵੱਛੀ ਵਿੱਚ ਬਹੁਤ ਸੋਹਣੀ ਆ ਗਈ।
ਹਾਂਜੀ,
ਚਲੋ ਚੁਆਈ ਚੁਆਈ ਦੀ ਵਧੀਆ ਬਿਲਕੁਲ।
ਇੱਕ ਨੰਬਰ ਜੀ, ਇੱਕ ਨੰਬਰ।
ਲਓ ਜੀ, ਚੁਆ ਪਸਮਾ ਇਹਦਾ ਬਹੁਤ ਵਧੀਆ।
ਭਲਾ 10-12 ਸਾਲਾਂ ਦਾ ਬੱਚਾ ਚੋਣ ਬਹਿ ਜੀ।
ਹਾਂਜੀ ਹਾਂਜੀ। ਨਹੀਂ ਠੀਕ ਹੈ ਜੀ।
ਹਾਂਜੀ,
ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਆ।
ਇਹਦਾ ਮੁੱਲ ਜੀ?
ਬਸ 60,000 ਦੀ ਦੇ ਦਾਂਗੇ ਜੀ, ਮੁੱਲ ਨਹੀਂ ਕਰਨੇ ਆਪਾਂ।
ਇਹ ਵੀ 60,000 ਦੀ।
ਹਾਂਜੀ, ਦੇਣ ਨੂੰ ਹੀ ਆ ਜੀ।
ਚਲੋ ਠੀਕ ਆ, ਬਸ ਫੜਾਣੀ ਹੈ ਜੀ 60,000 ਰੁਪਏ ਵਿੱਚ।
ਹਾਂਜੀ, ਜਾਇਜ਼ ਆ ਜੀ ਗੱਲ।
ਚੱਲਣ ਦੋ ਕੰਮ, ਬਿਲਕੁਲ ਜਾਇਜ਼। ਕੋਈ ਨਹੀਂ, ਬਾਕੀ ਮੌਕੇ ਤੇ ਮਾਨਤਾਨ ਕਰਦਾ, ਫੋਨ ਫਾਨ ਲਾਏ ਰੱਜ ਕੇ ਕਰਾਂ।
ਕੋਈ ਮਾਨਤਾਨ ਚਲੋ ਛੋਟ ਛੱਪੇ ਵਾਲਾ ਬੰਦੇ ਦਾ ਕਰਨਾ ਵੀ ਪੈਂਦਾ ਜੀ ਇਹ ਤਾਂ।
ਹਾਂ, ਕਰਨਾ ਪੈਣਾ ਜੀ।
ਹਾਂਜੀ ਹਾਂਜੀ।
ਤੇ ਆਹ ਹੈ ਜੀ।
ਇਹ ਵੈੜ ਨੂੰ ਹੋ ਗਏ ਜੀ 20 ਦਿਨ ਸੂਈ ਨੂੰ, ਵੱਛਾ ਇਹਦੇ ਮਗਰ ਜੀ, ਤੇ 14 ਲੀਟਰ ਦੁੱਧ ਆ ਜੀ ਇਹਦਾ।
ਹਾਂ ਹਾਂਜੀ, 14 ਕਿਲੋ ਦੁੱਧ।
ਹਾਂਜੀ ਹਾਂਜੀ,
ਠੀਕ ਹੈ, ਬੱਚਾ ਮਗਰ ਆ ਗਿਆ। ਲਓ ਜੀ, ਚਵਾ ਪਸਮਾਈ ਦਾ ਵਧੀਆ ਜੀ।
ਇੱਕ ਨੰਬਰ ਚ ਵਾਪਸ ਮਾ ਜੀ।
ਠੀਕ, ਇਹ ਵੀ ਤੋਰੋ। ਲਓ ਜੀ, ਬੱਚਾ ਮਗਰ ਆ ਗਿਆ ਤੇ 14 ਕਿਲੋ ਇਸ ਟਾਈਮ ਦੁੱਧ ਤਿਆਰ ਆ।
ਹਾਂਜੀ, ਤਿਆਰ ਆ ਜੀ।
ਆਹ ਦੇਖੋ ਕਰੋ। ਠੀਕ ਆ।
ਚੰਗੀ ਜੀ ਨੇ ਕੱਲੀ ਕਰੀ ਸਾਹਮਣੇ ਉਹ ਵਧਾ ਵੀ ਲਊਗਾ, ਨਹੀਂ 14 ਤੋਂ ਤਾਂ ਟੁੱਟਦੀ ਨਹੀਂ ਜੀ।
ਆ ਬਸ ਜੀ, ਬਸ ਬਸ ਬਸ।
ਹਾਂਜੀ ਹਾਂਜੀ।
ਆ ਜਾਓ ਜੀ, ਆ ਜਾਓ, ਆ ਜਾਓ। ਠੀਕ ਆ। ਇਹਦਾ ਫਿਰ ਮੁੱਲ ਜੀ?
ਇਹ 40,000 ਦੀ ਦੇਵਾਂਗੇ।
ਚਲੋ 40,000 ਦੀ।
ਹਾਂਜੀ, ਬਿਲਕੁਲ ਜਾਇਜ਼ ਆ ਜੀ।
ਚਲੋ ਦੋ ਹੋਰ ਜਾਣ ਦਿਓ, 38,000 ਦੀ। 38,000 ਦੀ ਜਾਣ ਦਿਓ।
ਚੱਲ ਜੇ ਇਹਦਾ ਪਹੁੰਚ ਨੂੰ ਕਹਿੰਦਾ ਹੋਇਆ ਤਾਂ ਪਹੁੰਚ ਕਰ ਦਾਂਗੇ, ਨਹੀਂ ਕਰ ਦਾਂਗੇ ਮਾਨਤਾ ਜੀ।
ਚਲੋ ਪਹੁੰਚ ਕਰ ਦਿੰਦੇ, 38,000 ਦੇ ਕਰ ਦੇ, ਚਲ ਜਾਣ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਆਹ ਜੀ।
ਇਹ ਵੈੜ ਤਾਜੀ ਸੂਈ ਆ, ਹੁਣੇ ਆਈ ਆ, ਚੋਕੇ ਲਿਆਂਦੀ ਆ ਜੀ।
ਅੱਛਾ ਜੀ।
ਦੁੱਧ ਵੈੜ ਪਾ ਦੂਗੀ 18-20 ਲੀਟਰ ਜੀ ਇਹ।
ਹਾਂ ਹਾਂ ਹਾਂ।
ਤੇ ਜੇ ਮੰਨ ਕੇ ਚੱਲੋ ਕੋਈ ਵੀਰ ਹੋਇਆ 65,000 ਦੀ ਵੈੜ ਆਪਾਂ ਦੇ ਦਾਂਗੇ।
ਹਾਂਜੀ, 65,000 ਦੀ ਹੈ।
ਹਾਂਜੀ,
ਠੀਕ ਆ।
ਇਹ ਕੱਲ ਆਥਣੇ ਦੇ ਤੜਕੇ ਚੋ ਕੇ ਲਿਆਂਦੀ।
ਆ ਚੋਕ ਨੇ ਫਿਰ, ਚਲੋ ਕੋਈ ਗੱਲ ਨਹੀਂ।
ਤੜਕੇ ਚੋ ਕੇ ਇਹ ਤੁਹਾਡੇ ਮੂਹਰੇ ਮੂਹਰੇ ਤਾਰੀ ਆ।
ਹਾਂ ਬਸ ਠੀਕ ਆ।
ਹਾਂਜੀ
ਚਲੋ ਤੇ ਬਾਕੀ ਆਹੀ ਹੈ ਜੀ ਬੈੜ, ਹਨਾ? ਤੇ ਲੋ ਜੀ, ਆਹੀ ਬੈੜ ਸੇਲ ਆ ਬਾਈ, ਬਹੁਤ ਸੋਹਣਾ ਭਾਅ ਕੀਤਾ ਵੀਰ ਨੇ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਮੇਰਾ ਵੀਰ ਵਾਰ-ਵਾਰ ਇਹੀ ਬੇਨਤੀ ਕਰਦੇ ਹੁੰਦੇ ਆ ਕਿ ਇੱਥੇ ਆ ਕੇ ਲੈ ਚੁਆਈ ਕਰਕੇ ਲੈ ਜਾ ਕੇ, ਨਹੀਂ ਕਰਨੀ ਆਨਲਾਈਨ ਮੰਗਾ ਸਕਦੇ ਹੋ, ਤੁਹਾਡੀ ਫੁੱਲ ਗਾਰੰਟੀ ਹੈ ਨਾ ਜੀ।
ਹਾਂਜੀ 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 ਹਾਂਜੀ। ਕੋਈ ਆ ਫਰਾਡ ਵਾਲਾ ਕੰਮ ਨਹੀਂ ਵੀ ਅਗਲਾ ਪੈਸੇ ਪਾ ਕੇ ਬਿਆਨਾ ਪਾ ਕੇ ਹਨਾ, ਫਿਕਰ ਵਾਲੀ ਗੱਲ ਰਹੂ, ਘਰੇ ਪਹੁੰਚੂਗਾ ਪਸ਼ੂ ਅਗਲੇ ਦੇ।
ਬਿਲਕੁਲ, ਹਾਂਜੀ ਹਾਂਜੀ। ਤੇ ਨੰਬਰ ਬੋਲ ਦਿਓ।
ਨੰਬਰ ਆਪਣਾ 98559 20524 ਹੈ ਜੀ।
ਠੀਕ ਹੈ।
98559 20524 ਹੈ ਜੀ।
ਪਿੰਡ ਬੁਰਜ ਹਰੀਕੇ, ਪਿੰਡ ਬੁਰਜ ਹਰੀਕੇ।
ਹੈ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਜੀ। ਨਾਮ ਆਪਣਾ ਰਾਣਾ ਤੇ ਬਾਈ ਗੁਰਪ੍ਰੀਤ ਦੇ ਘਰੇ ਆਉਣਾ ਜਿਹਨੇ ਵੀ ਆਉਣਾ।
ਹਾਂਜੀ, ਆ ਜਾਓ, ਆ ਜਾਓ, ਆ ਜਾਓ।
ਇਹ ਬਾਈ ਗੁਰਪ੍ਰੀਤ ਆ।
ਹਾਂਜੀ ਹਾਂਜੀ, ਭਾਈ ਵਾਲੀ ਤੋਂ ਹੈ ਨਾ ਜੀ।
ਹਾਂਜੀ ਹਾਂਜੀ, ਭਾਈ ਵਾਲਾ ਜੀ ਮੇਰਾ ਪਾਰਟਨਰ ਆ ਜੀ।
ਚਲੋ ਚਲੋ, ਠੀਕ ਹੈ, ਠੀਕ ਹੈ।
ਹਾਂਜੀ, ਉਹ ਆਪਣਾ ਪਿੰਡ ਤਾਂ ਵੈਸੇ ਮੈਂ ਰਾਣਾ ਬਰਗਾੜੀ ਤੋਂ ਅਗਲਾ ਕਹਿੰਦਾ ਕਿਤੇ ਬਰਗਾੜੀ ਦਾ ਬਣ ਜਾਂਦਾ, ਕਿਤੇ ਬੁਰਜ ਦਾ।
ਹਾਂ ਹਾਂ, ਬਰਗਾੜੀ ਦਾ। ਹਾਂਜੀ ਹਾਂਜੀ ਹਾਂ, ਕੋਈ ਗੱਲ ਨਹੀਂ, ਕੋਈ ਨਹੀਂ।
ਮੇਰਾ ਪਿੰਡ ਬਰਗਾੜੀ ਆ, ਇਹਦੇ ਵੀਰ ਨਾਲ ਆਪਣਾ ਸਾਂਝਾ ਕੰਮ ਆ।
ਚਲੋ,
ਇਹਦੇ ਘਰੇ ਮਾਲ ਆ ਬੁਰਜ ਹਰੀਕੇ, ਗੁਰਪ੍ਰੀਤ ਕਬੂਤਰਾਂ ਵਾਲਾ ਪਿੰਡ ਦੇ ਵਿੱਚ ਫੁੱਲ ਮਸ਼ਹੂਰ ਕਬੂਤਰ।
ਮਸ਼ਹੂਰ ਆ ਕਬੂਤਰਾਂ ਵਾਲੇ। ਚਲੋ
ਹਾਂਜੀ, ਉਹ ਇਹਨੂੰ ਚੌੜ ਨਾਲ ਮਿੱਲੋ ਕਹਿ ਦਿੰਦੇ ਪਿੰਡ ਦੇ ਵਿੱਚ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਚਲੋ, ਸਤਿ ਸ਼੍ਰੀ ਅਕਾਲ।